ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਆਕਾਸ਼ਦੀਪ। ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਦੁਆਰਾ ਜੋ ਪੇਪਰ ਲਏ ਜਾਂਦੇ ਨੇ, ਉਹਨਾਂ ਦੇ ਵਿੱਚ ਜੋ ਪੰਜਾਬੀ ਦਾ ਸਿਲੇਬਸ ਹੁੰਦਾ ਨਾ, ਉਹਨਾਂ ਦੇ ਵਿੱਚ ਨਾ ਲੋਕ ਵਿਸ਼ਵਾਸ ਦੇ ਨਾਲ ਸੰਬੰਧਿਤ ਸਿਲੇਬਸ ਵੀ ਜਿਹੜਾ ਹੈ ਸ਼ਾਮਲ ਹੁੰਦਾ ਹੈ। ਅਤੇ ਲੋਕ ਵਿਸ਼ਵਾਸ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਜਿਹੜੇ ਪ੍ਰਸ਼ਨ ਨੇ, ਉਹ ਪੰਜਾਬੀ ਦੇ ਨਾਲ ਪੁੱਛੇ ਜਾਂਦੇ ਨੇ ਪੇਪਰਾਂ ਦੇ ਵਿੱਚ। ਇਸੇ ਤਰ੍ਹਾਂ ਦੀ ਇੱਕ ਜਾਣਕਾਰੀ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਿਆ। ਪੰਜਾਬੀ ਸਮਾਜ ਦੇ ਵਿੱਚ ਨਾ ਇੱਕ ਲੋਕ ਵਿਸ਼ਵਾਸ ਹੈ ਗਰਭਵਤੀ ਔਰਤ ਬਾਰੇ, ਕਈ ਤਰ੍ਹਾਂ ਦੇ ਵਿਸ਼ਵਾਸ ਹਨ ਵੈਸੇ, ਅਤੇ ਉਹ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਜੋ ਹੈ ਮਹੱਤਵਪੂਰਨ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਿਆ। ਪੰਜਾਬੀ ਸਮਾਜ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਗਰਭਵਤੀ ਔਰਤ ਜਿਹੜੀ ਹੁੰਦੀ ਹੈ, ਪ੍ਰੈਗਨੈਂਟ ਜਿਹੜੀ ਵੀਮਨ ਹੈ, ਵੀ ਉਹਦੇ ਔਰਤ ਦੇ ਦੁੱਧ ਦੀ ਧਾਰ ਜੇ ਮੋਟੀ ਹੋਵੇ, ਜਿਹੜੀ ਪ੍ਰੈਗਨੈਂਟ ਵੀਮਨ ਹੈ, ਗਰਭਵਤੀ ਔਰਤ ਹੈ, ਵੀ ਉਹਦੇ ਜੇ ਦੁੱਧ ਦੀ ਧਾਰ ਮੋਟੀ ਹੋਵੇ ਨਾ, ਤਾਂ ਮੁੰਡਾ ਹੋਣ ਦਾ ਜਿਹੜਾ ਵਿਸ਼ਵਾਸ ਪ੍ਰਚਲਿਤ ਹੈ ਪੰਜਾਬੀ ਸਮਾਜ ਦੇ ਵਿੱਚ। ਪ੍ਰਸ਼ਨ ਇਹ ਆਇਆ ਹੋਇਆ ਸੀਗਾ ਕਿ ਗਰਭਵਤੀ ਔਰਤ ਦੇ ਦੁੱਧ ਦੀ ਧਾਰ ਜੇ ਮੋਟੀ ਹੋਵੇ ਤਾਂ ਉਹ ਦਿੱਤੀਆਂ ਹੋਈਆਂ ਸੀ ਖਾਲੀ ਥਾਵਾਂ, ਮੁੰਡਾ ਹੋਣਾ ਮੰਨਿਆ ਜਾਂਦਾ ਹੈ, ਕੁੜੀ ਆਉਣੀ ਮੰਨੀ ਜਾਂਦੀ ਹੈ, ਤੀਸਰਾ ਜਾਂ ਕੁਝ ਵੀ ਨਹੀਂ। ਸੋ ਮੈਂ ਉਹਨੂੰ ਥੋੜ੍ਹਾ ਜਿਹਾ ਵਿਆਖਿਆ ਸਹਿਤ ਇੱਥੇ ਸਮਝਾ ਰਿਹਾ ਵੀ ਜੇ ਗਰਭਵਤੀ ਔਰਤ ਦੇ ਦੁੱਧ ਦੀ ਧਾਰ ਜਿਹੜੀ ਹੈ ਮੋਟੀ ਹੋਵੇ ਤਾਂ ਮੰਨਿਆ ਜਾਂਦਾ ਕਿ ਮੁੰਡਾ ਹੋਵੇਗਾ, ਪਰ ਜੇ ਧਾਰ ਪਤਲੀ ਹੋਵੇ ਤਾਂ ਕੁੜੀ ਹੋਣ ਬਾਰੇ ਵਿਸ਼ਵਾਸ ਪ੍ਰਚਲਿਤ ਹੈ ਪੰਜਾਬੀ ਸਮਾਜ ਦੇ ਵਿੱਚ। ਠੀਕ ਹੈ ਜੀ। ਅਤੇ ਇਹ ਤੋਂ ਇਲਾਵਾ ਇਹ ਵੀ ਮੰਨਿਆ ਜਾਂਦਾ ਵੀ ਜੇਕਰ ਮੱਸਿਆ ਤੋਂ, ਠੀਕ ਹੈ, ਮੱਸਿਆ ਤੋਂ ਮਗਰੋਂ ਏਕਮ ਤੋਂ ਪੰਚਮੀ ਦੇ ਦੌਰਾਨ, ਮੱਸਿਆ ਮਗਰੋਂ ਏਕਮ ਤੋਂ ਪੰਚਮੀ ਦੌਰਾਨ ਜੇ ਗਰਭ ਠਹਿਰ ਜੇ ਤਾਂ ਯਕੀਨਨ ਹੀ ਲੜਕਾ ਜਨਮ ਲੈਂਦਾ। ਸੋ ਇਹ ਪੁਰਾਣੇ ਸਮੇਂ ਦੇ ਸਾਡੇ ਜਿਹੜੇ ਅੱਜ ਵੀ ਵੈਸੇ ਤਾਂ ਇਹ ਵਿਸ਼ਵਾਸ ਜਿਹੜੇ ਹੈਗੇ ਨੇ, ਲੋਕਾਂ ਦੇ ਦਿਲਾਂ ਦੇ ਅੰਦਰ ਇਹ ਹੈਗੇ ਨੇ, ਸਮੋਏ ਹੋਏ ਨੇ। ਅੱਜ ਵੀ ਪੰਜਾਬੀ ਸਮਾਜ ਦਾ ਬਹੁਤ ਵੱਡਾ ਜਿਹੜਾ ਹਿੱਸਾ ਹੈ, ਉਹ ਇਹਨਾਂ ਦੇ ਵਿੱਚ ਵਿਸ਼ਵਾਸ ਕਰਦਾ ਹੈ। ਇਹ ਧਾਰਨਾਵਾਂ ਨੇ ਲੋਕਾਂ ਦੀਆਂ। ਸੋ ਇਹ ਇੱਕ ਮੈਂ ਸਾਂਝਾ ਕੀਤਾ ਸੀ ਆਪ ਜੀ ਨਾਲ, ਜਿਸ ਤਰ੍ਹਾਂ ਦੇ ਇਹ ਪ੍ਰਸ਼ਨ ਆਏ ਸੀ ਇਹਦੇ ਵਿੱਚ ਦੋ ਕੁ ਬਣ ਕੇ, ਅਤੇ ਮੈਂ ਉਹਨੂੰ ਥੋੜ੍ਹਾ ਜਿਹਾ ਵਿਸਥਾਰ ਸਹਿਤ ਜਿਹੜਾ ਹੈ ਆਪ ਜੀ ਨੂੰ ਦੱਸ ਦਿੱਤਾ। ਇਹ ਪੰਜਾਬੀ ਲੋਕ ਵਿਸ਼ਵਾਸ ਦੇ ਤਹਿਤ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਹੈ ਵੀ ਇਹ ਕਿਹਦੇ ਸੰਬੰਧ ਵਿੱਚ, ਗਰਭਵਤੀ ਔਰਤ ਦੇ ਸੰਬੰਧ ਵਿੱਚ ਵੀ ਕੀ ਕੀ ਧਾਰਨਾਵਾਂ, ਕੀ ਕੀ ਵਿਸ਼ਵਾਸ ਜਿਹੜੇ ਹੈਗੇ ਨੇ। ਬਹੁਤ ਸਾਰੇ ਨੇ, ਮੈਂ ਮੁੱਖ ਤੌਰ 'ਤੇ ਦੋ ਕੁ ਦੇ ਵਰਣਨ ਕੀਤਾ, ਠੀਕ ਹੈ, ਜੋ ਪੇਪਰ ਦੇ ਵਿੱਚ ਆਇਆ ਸੀਗਾ ਅਤੇ ਵੀ ਉਹ ਕੀ ਕੀ ਜਿਹੜੇ ਵਿਸ਼ਵਾਸ ਪ੍ਰਚਲਿਤ ਨੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਨੂੰ ਉਮੀਦ ਹੈ ਆਪ ਜੀ ਨੂੰ ਇਹ ਜਾਣਕਾਰੀ ਪਸੰਦ ਆਵੇਗੀ।